Tell me what you're looking for. Yeah. Do you love me? Do you love me? What do you know?
ਹੈ, ਕਿਉਂਕਿ ਮੈਂ ਤਾਂ ਇੱਕ ਪੀੜਤ ਵਿਅਕਤੀ ਹਾਂ। ਮੈਂ 2 ਸਾਲ ਤੋਂ ਦਰ ਦਰ ਦੀ ਖਾਕ ਛਾਣੀ ਹੈ। ਮੈਂ ਹਰ ਲੀਡਰ ਨੂੰ, ਅਮਿਤ ਸ਼ਾਹ ਤੋਂ ਲੈ ਕੇ ਰਾਹੁਲ ਗਾਂਧੀ ਤੋਂ ਲੈ ਕੇ ਜਿੰਨੇ ਸਾਡੇ ਕੈਂਡੀਡੇਟ ਨੇ, ਲਗਭਗ ਸਾਰਿਆਂ ਨਾਲ ਮੇਰੀ ਇਸ ਵਿਸ਼ੇ ਦੇ ਉੱਤੇ ਡਿਸਕਸ ਹੋਈ ਹੈ। ਤਾਂ ਸਾਰੀ ਸੋਚ ਸਮਝਣ ਤੋਂ ਬਾਅਦ ਕੋਈ ਵੀ ਕਿਸੇ ਦੇ ਕਹਿਣ 'ਤੇ, ਕਿਸੇ ਦੇ ਦਬਾਅ ਦੇ ਵਿੱਚ ਕੋਈ ਫੈਸਲਾ ਨਹੀਂ ਲਿਆ। ਮੇਰੀ ਪਰਿਵਾਰ ਦੀ, ਮੇਰੀ ਆਪਣੀ ਆਜ਼ਾਦ ਸੋਚ ਨਾਲ, ਬਿਨਾਂ ਕਿਸੇ ਡਰ ਭੈ ਤੋਂ ਅਸੀਂ ਫੈਸਲਾ ਕੀਤਾ ਕਿ ਅਸੀਂ ਕਾਂਗਰਸ ਨਾਲ ਜਾਣਾ। ਉਹਦੀ ਵਜ੍ਹਾ ਇੱਕ ਇਹ ਵੀ ਹੈ ਕਿ ਮੇਰੇ ਮਰਹੂਮ ਪੁੱਤਰ, ਮੈਥੋਂ ਤਾਂ ਮਰਹੂਮ ਮੇਰਾ ਕਹਿਣ ਨੂੰ ਦਿਲ ਵੀ ਨਹੀਂ ਕਰਦਾ, ਪਰੰਤੂ ਮੈਨੂੰ ਕਹਿਣਾ ਪੈਂਦਾ ਮਜਬੂਰੀ ਬਸ, ਉਹਨੇ ਵੀ ਵਿਧਾਨ ਸਭਾ ਦੀ ਟਿਕਟ ਦੇ ਉੱਤੇ ਮਾਨਸਾ ਤੋਂ ਇਲੈਕਸ਼ਨ ਲੜੀ ਸੀ। ਤਾਂ ਮੈਨੂੰ ਲੱਗਿਆ ਵੀ ਸ਼ਾਇਦ ਜੇ ਮੈਂ ਹੁਣ ਕਿਸੇ ਹੋਰ ਪਾਸੇ ਕਦਮ ਵਧਾ ਕੇ ਚੱਲਦਾ ਜਾਂ ਕੋਈ ਐਡੀ ਮੈਨੂੰ ਵਧੀਆ ਗੱਲ ਨਹੀਂ ਲੱਗੀ। ਔਰ ਜਿਸ ਤਰ੍ਹਾਂ ਦੇ ਲੀਡਰ ਇਸ ਵਾਰ ਆਪਣੇ ਆਏ ਨੇ ਲੋਕ ਸਭਾ ਦੇ ਵਿੱਚ, ਮੈਨੂੰ ਇਹਨਾਂ ਤੋਂ ਕਾਫੀ ਉਮੀਦਾਂ ਨੇ ਔਰ ਮੈਂ ਉਮੀਦ ਕਰਦਾ ਵੀ ਇਹ ਬੜੇ ਵਧੀਆ ਤਰੀਕੇ ਨਾਲ ਰਿਕਾਰਡ 'ਤੇ ਲੈ ਕੇ ਆਉਣਗੇ, ਕਿਉਂਕਿ ਇਹਨਾਂ ਤੋਂ ਉਮੀਦ ਮੇਰੀ ਕਿਹੜੀਆਂ ਨੇ? ਤੁਸੀਂ ਦੇਖੋ, ਲਾਰੈਂਸ ਬਿਸ਼ਨੋਈ ਦੇ ਉੱਤੇ 268 ਲਾਤੀ ਹੈ ਔਰ ਉਹਨੂੰ ਗੁਜਰਾਤ ਲਿਆ ਕੇ ਬਿਠਾ ਦਿੱਤਾ ਹੈ। ਜਿਹੜਾ ਬੰਦਾ ਕਤਲ ਕਰਾਉਣਾ ਹੈ, ਕੋਈ ਕਾਰੋਬਾਰੀ ਕਰਾਉਣਾ ਹੈ, ਕੋਈ ਸੁਨਿਆਰ ਨੂੰ ਕਰਾਉਣਾ ਹੈ, ਕਿਸੇ ਨੂੰ, ਕਿਸੇ ਆੜ੍ਹਤੀ ਨੂੰ ਮਰਵਾਉਣਾ ਹੈ, ਕਿਸੇ ਫੈਕਟਰੀ ਵਾਲੇ ਨੂੰ ਮਰਵਾਉਣਾ ਹੈ, ਜਿਹੜਾ ਬੰਦਾ ਸੌਖਾ ਟੁੱਕ ਖਾਂਦਾ ਹੈ, ਉਹੋ ਜਿਹੇ ਬੰਦੇ ਇਹਨਾਂ ਦੀ ਹਿੱਟ ਲਿਸਟ ਦੇ ਉੱਤੇ ਨੇ ਅਤੇ ਜਾਂ ਤਾਂ ਪੈਸੇ ਦੇ ਕੇ ਖਹਿੜਾ ਛੁਡਾਉਣਗੇ ਜਾਂ ਮਰ ਕੇ ਖਹਿੜਾ ਛੁਡਾਉਣਗੇ। ਦੋ ਹੀ ਰਾਹ ਹੈ ਸਾਡੇ ਕੋਲੇ। ਤਾਂ ਉਹ ਉਸੇ ਪੋਜੀਸ਼ਨ 'ਚੋਂ ਮੈਂ ਲੰਘਿਆ, ਕਿਉਂਕਿ ਮੇਰਾ ਵੀ ਜ਼ਿਮੀਂਦਾਰਾ ਘੱਟ, ਇੱਕ ਕਾਰੋਬਾਰੀ ਦਾ ਪ੍ਰੋਗਰਾਮ ਜ਼ਿਆਦਾ ਹੈ। ਔਰ ਅਸੀਂ ਕਰੋੜਾਂ ਰੁਪਈਆ ਟੈਕਸ ਵੀ ਸਰਕਾਰ ਨੂੰ ਦੇ ਰਹੇ ਹਾਂ ਔਰ 32 ਫਾਇਰ ਮਾਰ ਕੇ ਇੱਕ ਜਾਨਵਰਾਂ ਤੋਂ ਵੀ ਬਦਤਰ ਜਿਹੜੀ ਮੌਤ ਮੇਰੇ ਬੱਚੇ ਨੂੰ ਦੇ ਦਿੱਤੀ ਹੈ ਔਰ ਜ਼ਿੰਮੇਵਾਰੀ ਕੋਈ ਨਹੀਂ ਲੈਂਦਾ। 2 ਸਾਲ ਹੋ ਗਏ ਨੇ, 2 ਸਾਲਾਂ ਦੇ ਵਿੱਚ ਜਿਹੜੀ ਲਾਸਟ ਡੇਟ ਲੰਘ ਕੇ ਗਈ ਹੈ, ਉਹਦੇ ਚਾਰਜ ਫਰੇਮ ਹੋਏ ਨੇ। ਮੈਂ ਪਰਮਾਤਮਾ ਦਾ ਸ਼ੁਕਰਾਨਾ ਕੀਤਾ ਵੀ ਚਲੋ ਕੇਸ ਸ਼ੁਰੂ ਤਾਂ ਹੋਇਆ। ਜਿੰਨੇ ਵੀ ਸਾਡੇ ਭਰਾ ਇਹ ਖੜ੍ਹੇ ਹੋਏ ਨੇ, ਸਾਰਿਆਂ ਨੇ ਮੈਨੂੰ ਭਰੋਸਾ ਦਿੱਤਾ ਹੈ ਵੀ ਅਸੀਂ ਇਸ ਕੇਸ ਨੂੰ ਆਪਣੇ ਇੱਕ ਪਰਿਵਾਰ ਦਾ ਮੈਂਬਰ ਮੰਨ ਕੇ ਇਸ ਦੀ ਪੈਰਵਾਈ ਕਰਾਂਗੇ ਸਾਰੇ ਦੀ, ਤੁਹਾਨੂੰ ਜਸਟਿਸ ਦਵਾਵਾਂਗੇ। ਜਸਟਿਸ ਸਾਡਾ ਕੀ ਹੈ?
ਜਸਟਿਸ ਕੋਈ ਮੇਰਾ ਬੇਟਾ ਵਾਪਸ ਨਹੀਂ ਆ ਜਾਣਾ। ਮੇਰੀ ਜਿਹੜੀ ਲੜਾਈ ਹੈ, ਉਹ ਆਹ ਜਿਹੜੇ ਸਾਹਮਣੇ ਮੇਰੇ ਸਿੱਧੂ ਬੈਠੇ ਆ, ਸਾਰੀ ਇਹਨਾਂ ਦੀ ਲੜਾਈ ਹੈ। ਮੈਂ ਤਾਂ ਇਹ ਗੱਲ ਕਹਿਣਾ ਵੀ ਕਿਸੇ ਦਾ ਅਗਲਾ ਸਿੱਧੂ ਨਾ ਮਰੇ, ਕੋਈ ਹੋਰ, ਕਿਸੇ ਦਾ ਹੋਰ ਬੱਚਾ ਨਾ ਮਰੇ, ਬਸ ਮੇਰਾ ਜਸਟਿਸ ਆਹੀ ਹੈ, ਮੇਰਾ ਬੱਚਾ ਨਹੀਂ ਮੈਨੂੰ ਮਿਲਣਾ। 6 ਸਾਲ ਦਾ ਮਾਰ ਤਾਂ ਦਿੱਤਾ, ਠੀਕ ਹੈ, ਸਿਸਟਮ ਦੀ ਭੇਟ ਚੜ੍ਹ ਗਏ ਸੀ, ਪਰੰਤੂ ਜਿਹੜਾ ਨਵਾਂ ਅਸੀਂ 100 ਹੂਲਾ ਫੱਕਿਆ, ਆਪਦਾ ਮਹਿੰਗਾ ਸਸਤਾ ਕਿਤੋਂ ਟਰੀਟਮੈਂਟ ਲੈ ਲਿਆ, ਨਵਾਂ ਬੱਚੇ ਨੇ ਜਨਮ ਲਿਆ, ਉਹਦੇ ਤੋਂ ਤੁਹਾਡੇ ਤੋਂ ਕੀ ਫਰੋਗ? ਸਾਡਾ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਹੈ, ਹਾਲੇ 8-10 ਦਿਨ ਅਸੀਂ ਡਿਲੀਵਰੀ ਹੋਰ ਲੇਟ ਕਰ ਸਕਦੇ ਹਾਂ। ਸਾਡੇ ਮਗਰ ਭੇਜੇ, ਸਾਡੇ ਤੇ ਪ੍ਰੈਸ਼ਰ ਬਣਾਇਆ, ਤਾਂ ਸਾਨੂੰ ਇਹ ਮਨ ਦੇ ਵਿੱਚ ਡਰ ਪੈਦਾ ਹੋ ਗਿਆ ਵੀ ਕਿਤੇ ਇਸ ਅਵਸਥਾ ਦੇ ਵਿੱਚ ਹੌਸਪੀਟਲ ਹੀ ਸਾਨੂੰ ਜਵਾਬ ਨਾ ਦੇ ਦੇ ਵੀ ਅਸੀਂ ਡਿਲੀਵਰੀ ਨਹੀਂ ਕਰਾਉਣੀ, ਗੌਰਮੈਂਟ ਦਾ ਦਬਾਅ ਹੈ ਸਾਡੇ।
ਸਮੁੱਚੇ ਪੰਜਾਬ ਦੇ ਕਾਂਗਰਸ ਦੀਆਂ ਬਠਿੰਡਾ ਆਦਿ, ਲੁਧਿਆਣਾ, ਗੁਰਦਾਸਪੁਰ ਸਾਰੀਆਂ ਸੀਟਾਂ ਤੇ ਸਪੋਰਟ ਕਰਨ ਦਾ ਇਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ। ਹਾਲਾਂਕਿ ਇਹ ਬਹੁਤ ਪੀੜਤ ਨੇ, ਇਹਨਾਂ ਦੀ ਸਥਿਤੀ ਵਿੱਚ ਕੋਈ ਹੋਰ ਵਿਅਕਤੀ ਹੁੰਦਾ ਤਾਂ ਸ਼ਾਇਦ ਉਹਦੇ ਲਈ ਉੱਠਣਾ ਵੀ ਬਹੁਤ ਮੁਸ਼ਕਲ, ਲੇਕਿਨ ਇਹਨਾਂ ਨੇ ਆਪਣੇ ਪੁੱਤ ਦੀ ਯਾਦ ਨੂੰ ਆਪਣੇ ਦਿਲ ਨਾਲ ਰੱਖ ਕੇ ਆਪਣੇ ਸੂਬੇ ਦੇ ਵਾਸਤੇ ਜੋ ਲੜਾਈ ਲੜੀ ਆ ਪਿਛਲੇ 2 ਸਾਲਾਂ 'ਚ, ਜੋ ਇਹਨਾਂ ਦੇ ਅੰਦਰ ਗਹਿਰੇ ਜ਼ਖਮ ਨੇ, ਉਹ ਸ਼ਾਇਦ ਉਹ ਇਹ ਤੇ ਇਹਨਾਂ ਦੇ ਘਰੋਂ ਧਰਮ ਪਤਨੀ ਸਾਡੀ ਭੈਣ ਚਰਨ ਕੌਰ ਹੀ ਸਮਝ ਸਕਦੇ ਨੇ। ਇਸ ਕਰਕੇ ਮੈਂ ਇਹਨਾਂ ਦਾ ਮਸ਼ਕੂਰ ਹਾਂ, ਸ਼ੁਕਰਗੁਜ਼ਾਰ ਹਾਂ ਔਰ ਇਹੀ ਮੈਂ ਵਾਅਦਾ ਕਰ ਸਕਦਾ ਕਿ ਪ੍ਰਮਾਤਮਾ ਈਸ਼ਵਰ ਵਾਹਿਗੁਰੂ ਕਰੇ ਕਿ ਇੰਡੀਆ ਅਲਾਇੰਸ ਦੀ ਗਵਰਨਮੈਂਟ ਬਣੇ ਇਸ ਦੇਸ਼ ਦੇ ਵਿੱਚ। ਅਸੀਂ ਇਹਨਾਂ ਨੂੰ ਪੁਖਤਾ ਔਰ ਪੂਰਾ ਇਨਸਾਫ ਦਿਵਾਉਣ ਵਿੱਚ ਕੋਈ ਕਸਰ ਬਾਕੀ ਨਹੀਂ ਛੱਡਾਂਗੇ ਔਰ ਜੋ ਦੇਸ਼ ਵਿੱਚ ਗੈਂਗਸਟਰ ਕਲਚਰ ਜੋ ਪ੍ਰਮੋਟ ਕੀਤਾ ਬੀਜੇਪੀ ਨੇ, ਉਸ ਨੂੰ ਸਾਰੇ ਨੂੰ ਖਤਮ ਕਰਾਂਗੇ। ਔਰ ਜੋ ਕੁਝ ਅਨਿਆਏ ਇਹਨਾਂ ਦੇ ਨਾਲ ਪੰਜਾਬ ਦੀ ਗਵਰਨਮੈਂਟ ਨੇ, ਚਾਹੇ ਇਹਨਾਂ ਦੇ ਨਵ ਪੈਦਾ ਹੋਏ ਬੱਚੇ ਦੇ ਮੁਤੱਲਕ ਜੋ ਮੈਂਟਲ ਟੌਰਚਰ ਹੋਇਆ, ਚਾਹੇ ਜਿਹੜੀਆਂ ਇੱਥੇ ਇੰਟਰਵਿਊਜ਼ ਦਿੱਤੀਆਂ ਗਈਆਂ ਗੈਂਗਸਟਰਸ ਔਰ ਮੀਤ ਹੇਅਰ ਨੇ, ਮੈਂ ਤੁਹਾਨੂੰ ਸਬੂਤ ਸਮੇਤ ਦਿੱਤਾ ਸੀਗਾ ਕਿ ਇੱਕ ਜੀਵਨ ਜੋਤ ਮਾਨਸਾ ਦਾ ਨੌਜਵਾਨ, ਉਹ ਮੀਤ ਹੇਅਰ ਆਪਣੇ ਕੈਂਪੇਨ 'ਚ ਲੈ ਕੇ ਜਾ ਰਿਹਾ, ਉਸ ਦਾ ਚਲਾਨ ਵਿੱਚ ਨਾਮ ਹੈ, ਹਾਲਾਂਕਿ ਉਸ ਨੂੰ ਗ੍ਰਿਫਤਾਰ ਨਹੀਂ ਕੀਤਾ, ਉਸ ਦੀ ਐਲਓਸੀ ਖੋਲ੍ਹੀ ਹੋਈ ਆ। ਮੀਤ ਹੇਅਰ ਆਪਣੇ ਕੈਂਪੇਨ 'ਚ ਜੀਵਨ ਜੋਤ ਨੂੰ ਰੱਖ ਕੇ ਕੀ ਸਾਬਤ ਕਰਨਾ ਚਾਹੁੰਦਾ ਕਿ ਅਸੀਂ ਸਿੱਧੂ ਮੂਸੇਵਾਲੇ ਦੇ ਕਾਤਲਾਂ ਦੇ ਹਮਾਇਤੀ ਹਾਂ? ਇਸ ਕਰਕੇ ਜੋ ਭਗਵੰਤ ਨੇ ਇਸ 2 ਸਾਲ 'ਚ ਇਹਨਾਂ ਨਾਲ ਅਨਿਆਏ ਕੀਤਾ, ਉਹ ਅਸੀਂ ਲੜਾਈ ਇਨਸਾਫ ਦੀ ਅਖੀਰ ਦੀ ਮੁਕਾਮ ਤੱਕ ਲੈ ਕੇ ਜਾਵਾਂਗੇ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਮੀਤ ਹੇਅਰ ਸੁੱਕਾ ਨਾ ਜਾਵੇ, ਤੁਹਾਡੇ ਮੂਹਰੇ ਹੱਥ ਜੋੜ ਕੇ ਬੇਨਤੀ ਹੈ, ਕਿਉਂਕਿ ਵਿਧਾਨ ਸਭਾ ਦੀ ਫਲੋਰ ਦੇ ਉੱਤੇ ਵੀ ਇਹ ਬੰਦਾ ਕਤਲਾਂ ਦੇ ਅੰਕੜੇ ਦਿੰਦਾ ਹੈ, ਤਾਂ ਇਹਦਾ ਦਿਮਾਗ ਦਰੁਸਤ ਕਰਨਾ ਤੁਹਾਡੇ ਲਈ ਬਹੁਤ ਜ਼ਰੂਰੀ ਹੈ। ਤਾਂ ਤੁਹਾਡੇ ਤੇ ਮੇਰਾ ਮਾਣ ਹੈ।
Thank you ਜੀ।